ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਸਵਾਗਤ ਹੈ। ਕੁਲਵਿੰਦਰ ਸਿੰਘ ਭਾਟੀਆ ਦੀ ਇਸ ਰਿਪੋਰਟ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਧਾਰੀਵਾਲ ਦੇ ਪਿੰਡ ਰਣੀਆਂ ਤੋਂ ਗੁਜ਼ਰਦੀ ਰੇਲਵੇ ਲਾਈਨ ਨੂੰ ਪਾਰ ਕਰਦਿਆਂ ਨੌਜਵਾਨ ਦੀ ਰੇਲ ਗੱਡੀ ਹੇਠਾਂ ਆ ਕੇ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸਪੈਸ਼ਲ ਰੇਲ ਗੱਡੀ ਜਦ ਪਿੰਡ ਰਣੀਆਂ ਦੇ ਨਜ਼ਦੀਕ ਪਾਵਰਕਾਮ ਐਕਸੀਅਨ ਦਫ਼ਤਰ ਧਾਰੀਵਾਲ ਨਜ਼ਦੀਕ ਪਹੁੰਚੀ ਤਾਂ ਇੱਕ ਨੌਜਵਾਨ ਅਚਾਨਕ ਰੇਲ ਗੱਡੀ ਥੱਲੇ ਆ ਗਿਆ। ਲਾਸ਼ ਦੇ ਨੇੜੋਂ ਮਿਲੇ ਆਧਾਰ ਕਾਰਡ ਨਾਲ ਜਿਸ ਦੀ ਪਹਿਚਾਣ ਸੂਰਜ ਵਾਸੀ ਰਣੀਆਂ ਵਜੋਂ ਅ, ਹੋਈ ਹੈ। ਪਤਾ ਲੱਗਣ ਤੇ ਮ੍ਰਿਤਕ ਨੌਜਵਾਨ ਦੀ ਮਾਤਾ ਕਮਲੇਸ਼ ਅਤੇ ਮ੍ਰਿਤਕ ਦੀ ਪਤਨੀ ਨੇ ਆ ਕੇ ਉਸ ਦੀ ਸ਼ਨਾਖਤ ਵੀ ਕੀਤੀ ਹੈ। ਰੇਲਵੇ ਪੁਲਿਸ ਚੌਂਕੀ ਧਾਰੀਵਾਲ ਦੇ ਇੰਚਾਰਜ ਏਐਸਆਈ ਤਲਵਿੰਦਰ ਸਿੰਘ ਸਾਥੀ ਮੁਲਾਜ਼ਮਾਂ ਸਮੇਤ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਅ, ਦਿੱਤੀ ਅਤੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭੇਜ ਕੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇੱਕ ਨੌਜਵਾਨ ਜੋ ਕਿ ਅ, ਸਪੈਸ਼ਲ ਇੱਕ ਰੇਲ ਜੋ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਚੱਲੀ, ਉਸ ਦੇ ਹੇਠਾਂ ਰੇਲਵੇ ਟਰੈਕ ਨੂੰ ਪਾਰ ਕਰਦੇ ਹੋਏ ਆ ਗਿਆ ਤੇ ਉਹਦੀ ਹੁਣ ਸ਼ਨਾਖਤ ਇੱਕ ਰਣੀਆਂ ਦੇ ਨੌਜਵਾਨ ਵੱਲੋਂ ਹੋ ਚੁੱਕੀ ਹੈ। ਉਹਦੀ ਪਤਨੀ ਤੇ ਉਹਦੀ ਮਾਤਾ ਨੇ ਆ ਕੇ ਵੀ ਸ਼ਨਾਖਤ ਕਰ ਦਿੱਤੀ ਹੈ ਤੇ ਰੇਲਵੇ ਪੁਲਿਸ ਹੁਣ ਇਹਦੀ ਜੋ ਵੀ ਬਣਦੀ ਕਾਰਵਾਈ ਹੈ ਉਹ ਕਰਨ ਦੇ ਲਈ ਉਹਦੀ ਇਨਕੁਆਇਰੀ ਕਰਦੀ ਪਈ ਹੈ।
ਮੇਰਾ ਘਰ ਮੇਰੇ ਕੁਛ ਨਹੀਂ ਹੋਇਆ, ਘਰੋਂ ਆਇਆ, ਕਹਿੰਦਾ ਮੰਮੀ बोले मैं पाँच मिनट से आ रहा हूँ। ਇਹ ਮੇਰਾ ਮਾਂ, ਇਹ ਮੇਰੀ ਮਾਂ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬੇਟਾ ਜੇ।
ਤੇ
ਮੇਰਾ ਬੇਟਾ ਜੇ, ਮੇਰੀ ਨੂੰਹ ਆ, ਪਤਾ ਨਹੀਂ ਇਹਨਾਂ ਦੀ ਆਪਸ ਚ ਕੀ ਗੱਲ ਹੋਈ ਆ, ਮੈਨੂੰ ਨੀ ਪਤਾ।
ਤੁਸੀਂ ਕਿੱਥੋਂ? ਇੱਕ ਮਿੰਟ, ਪ੍ਰ- ਪ੍ਰੈਸ ਵਾਲਾ ਪ੍ਰੈਸ ਵਾਲਾ ਮੈਨੂੰ ਗੱਲ ਕਰਨ ਦਿਓ।
ਸਾਰਾ ਵੇਖ ਲੈਣ ਦੋ ਕੀ ਗੱਲ ਹੋ ਗਈ, ਫਿਰ ਵੇਖ।
ਆ ਦੱਸਣ ਲੱਗੇ ਨਾ, ਜੋ ਦੱਸਣ ਲੱਗੇ ਆ, ਉਹ ਜੋ ਜੋ ਦੱਸਣਗੇ ਤੁਹਾਨੂੰ ਹੀ ਪੁੱਛ ਲੈਂਦੇ, ਉਹਨਾਂ ਨੂੰ ਵਿਚਾਰਿਆਂ ਨੂੰ ਪੁੱਛ ਲੈਂਦੇ।
ਇੱਕ ਮਿੰਟ ਕਰ ਤੇ ਲੈਣ ਪਹਿਲਾਂ ਉਹਨਾਂ ਨੂੰ ਬਣਾਈ ਜਾਓ ਇੱਕ ਵਾਰ।
L R S I Talwinder Singh. ਇੱਥੇ ਸਪੈਸ਼ਲ ਗੱਡੀ ਅੱਜ ਗਈ ਸੀ ਪਠਾਨਕੋਟ ਤੇ ਉਹ ਆਉਂਦੀ ਸੀ ਤੇ ਇਹ ਬੰਦਾ ਲਾਈਨ ਕ੍ਰਾਸ ਕਰਨ ਲੱਗਾ ਸੀ ਤੇ ਲਾਗੇ ਰਣੀਏ ਦਾ ਬੰਦਾ ਹੈ, ਇਹ ਸ਼ਨਾਖਤ ਹੋ ਗਈ ਆ। ਇਹਦੀ ਹੁਣ ਜੋ ਕਾਰਵਾਈ ਬਣਦੀ ਆ ਉਹ ਅਸੀਂ ਕਰਦੇ ਆ। ਤੇ ਆਪਣੇ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ ਸਪੈਸ਼ਲ ਗੱਡੀ।
ਹੁਣ ਕੀ
ਇਹਦੀ ਵੀ ਹੁਣ ਇਹਨੂੰ ਉੱਥੇ ਹਸਪਤਾਲ ਭੇਜਾਂਗੇ ਤੇ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ।
ਕਿੱਦਾਂ ਇਹ ਥੱਲੇ ਆਇਆ?
ਅਜੇ ਤੱਕ ਕੋਈ ਨਹੀਂ ਮਿਲੀ ਅਜੇ, ਹੁਣ ਬਾਅਦ 'ਚ ਜੋ ਵੀ ਹੋਏਗੀ ਉਹ ਕਰਾਂਗੇ। ਇਹਨੂੰ ਅਜੇ ਹਸਪਤਾਲ ਭੇਜਣ ਲੱਗੇ ਆ, ਸਰਕਾਰੀ ਹਸਪਤਾਲ ਗੁਰਦਾਸਪੁਰ। ਇਹ ਰਣੀਏ ਦੇ ਹੈ ਜੀ ਲਾਗੇ, ਨਹਿਰ ਦੇ ਪੁਲ ਦੇ ਲਾਗੇ।
ਸੂਰਜ ਸਿੰਘ।
ਸੂਰਜ ਸਿੰਘ।
ਪ੍ਰਸੰਨ ਕੁਲਵੰਤ ਕੁਲਵੰਤ ਸਿੰਘ।
ਸਨ of Kulwant Singh.
ਉਹ ਵਾਸੀ ਕਿੱਥੋਂ?
ਵਾਸੀ ਰਣੀਏ ਦੇ ਜੀ।
ਰਣੀਏ ਦੇ।